ਨਿਆਮਤ ਦੇ ਪਾਪਾ ਤੇ ਡਾਕਟਰ ਗੁਰਪ੍ਰੀਤ ਕੌਰ ਦੇ ਪਤੀ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ 2020 ਦੀ ਇੱਕ ਤਸਵੀਰ ਸਾਂਝੀ ਕੀਤੀ ਤੇ ਜਿਸ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ ਵੀ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਪਸ਼ਨ 'ਚ ਲਿਖਿਆ ਕਿ ਕਿਸਮਤ ਦਾ ਕੁਝ ਵੀ ਨਹੀਂ ਪਤਾ, ਤੇ ਜਿਸ ਦੇ ਦੌਰਾਨ 2020 ਦੀ ਜਿਹੜੀ ਤਸਵੀਰ ਹੁਣ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਤੇ ਜਿਸ ਨੂੰ ਲੈ ਕੇ ਲਗਾਤਾਰ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਤੇ ਉੱਥੇ ਹੀ ਹੁਣ ਉਹਨਾਂ ਦੀ ਪਤਨੀ ਨੇ ਇਸ ਫੋਟੋ ਨੂੰ ਲੈ ਕੇ ਜਿਹੜੀ ਸਾਂਝੀ ਕੀਤੀ ਗਈ, ਉਸ ਨੂੰ ਲੈ ਕੇ ਹੁਣ ਤਿੱਖੇ ਨਿਸ਼ਾਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਨੇ ਅਤੇ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਪ੍ਰੀਤ ਗਰੇਵਾਲ ਦੀ ਆਈਡੀ ਤੋਂ ਇਹ ਪੋਸਟ ਪਾ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਮੁੱਖ ਮੰਤਰੀ ਦੀ ਪਹਿਲੀ ਪਤਨੀ ਦੇ ਵੱਲੋਂ ਲਿਖਿਆ ਗਿਆ ਹੈ ਕਿ ਮੈਂ ਹੈਰਾਨ ਆ ਕਿ ਇਹ ਕੈਪਸ਼ਨ ਮੁੱਖ ਮੰਤਰੀ ਨੇ ਲਿਖਿਆ, ਜਿਹੜਾ ਕਿਸਮਤ ਅੱਜ ਵੀ ਸਿਰਫ ਪੈਸੇ ਤੇ ਪਾਵਰ ਨੂੰ ਮੰਨ ਰਿਹਾ ਸ਼ਾਇਦ, ਨਹੀਂ ਤਾਂ ਇਹੋ ਜਿਹਾ ਸ਼ਰਾਬੀ ਤੇ ਜਨਾਨੀਬਾਜ਼ ਕਿਸੇ ਦੇ ਪੱਲੇ ਪੈ ਜਾਏ ਤਾਂ ਕਿਸਮਤ ਉਦੋਂ ਹੀ ਡੁੱਬ ਜਾਂਦੀ ਹੈ ਕਿਸੇ ਕੁੜੀ ਦੀ। ਮੈਂ ਯਕੀਨ ਨਾਲ ਕਹਿ ਸਕਦੀ ਹਾਂ ਕਿ ਇਹ ਵੀ ਦਾਰੂ ਨਾਲ ਡੱਕ ਕੇ ਹੀ ਲਿਖਿਆ ਹੋਊਗਾ ਨਿਆਮਤ ਦੇ ਪਾਪਾ ਨੇ। ਖੈਰ, ਇੱਕ ਗੱਲ ਕਲੀਅਰ ਕਰ ਦਿੱਤੀ ਹੈ ਇਸਨੇ ਕਿ ਇਹ ਇਕੱਲਾ ਕਦੇ ਵੀ ਨਹੀਂ ਸੀ, ਸੀਰਤ ਦੇ ਹਾਣ ਦੀਆਂ ਤਾਂ ਨਹੀਂ ਬਖਸ਼ਿਆ, ਹੁਣ ਘੱਟੋ ਘੱਟ ਨਿਆਮਤ ਦੇ ਹਾਣ ਦੀਆਂ ਬਖਸ਼ ਦੇਵੇ। God bless Niamat, I already feel bad for her. ਤੇ ਦੱਸ ਦਈਏ ਕਿ ਇਹ ਜਿਹੜੀ ਪੋਸਟ ਆ ਪ੍ਰੀਤ ਗਰੇਵਾਲ ਦੀ ਆਈਡੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਪਹਿਲੀ ਪਤਨੀ ਨੇ ਹੁਣ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਸੀਰਤ ਦੇ ਹਾਣ ਦੀਆਂ ਤਾਂ ਨਹੀਂ ਬਖਸ਼ੀਆਂ, ਹੁਣ ਘੱਟੋ ਘੱਟ ਨਿਆਮਤ ਦੇ ਹਾਣ ਦੀਆਂ ਬਖਸ਼ ਦਿਓ। ਤੇ ਜਿਸ ਨੂੰ ਲੈ ਕੇ ਹੁਣ ਉਹਨਾਂ ਦੀ ਪਹਿਲੀ ਪਤਨੀ ਕਾਫੀ ਗਰਮ ਵੀ ਦਿਖਾਈ ਦੇ ਰਹੀ ਹੈ ਤੇ ਜਿਸ ਦੇ ਦੌਰਾਨ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਨੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਹਿਲੇ ਪਤੀ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ। ਨਿਆਮਤ ਦੇ ਪਾਪਾ ਤੇ ਡਾਕਟਰ ਗੁਰਪ੍ਰੀਤ ਕੌਰ ਦੇ ਪਤੀ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ 2020 ਦੀ ਇੱਕ ਤਸਵੀਰ ਸਾਂਝੀ ਕੀਤੀ ਤੇ ਜਿਸ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ ਵੀ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਪਸ਼ਨ 'ਚ ਲਿਖਿਆ ਕਿ ਕਿਸਮਤ ਦਾ ਕੁਝ ਵੀ ਨਹੀਂ ਪਤਾ, ਤੇ ਜਿਸ ਦੇ ਦੌਰਾਨ 2020 ਦੀ ਜਿਹੜੀ ਤਸਵੀਰ ਹੁਣ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਤੇ ਜਿਸ ਨੂੰ ਲੈ ਕੇ ਲਗਾਤਾਰ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਤੇ ਉੱਥੇ ਹੀ ਹੁਣ ਉਹਨਾਂ ਦੀ ਪਤਨੀ ਨੇ ਇਸ ਫੋਟੋ ਨੂੰ ਲੈ ਕੇ ਜਿਹੜੀ ਸਾਂਝੀ ਕੀਤੀ ਗਈ, ਉਸ ਨੂੰ ਲੈ ਕੇ ਹੁਣ ਤਿੱਖੇ ਨਿਸ਼ਾਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਨੇ ਅਤੇ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਪ੍ਰੀਤ ਗਰੇਵਾਲ ਦੀ ਆਈਡੀ ਤੋਂ ਇਹ ਪੋਸਟ ਪਾ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਮੁੱਖ ਮੰਤਰੀ ਦੀ ਪਹਿਲੀ ਪਤਨੀ ਦੇ ਵੱਲੋਂ ਲਿਖਿਆ ਗਿਆ ਹੈ ਕਿ ਮੈਂ ਹੈਰਾਨ ਆ ਕਿ ਇਹ ਕੈਪਸ਼ਨ ਮੁੱਖ ਮੰਤਰੀ ਨੇ ਲਿਖਿਆ, ਜਿਹੜਾ ਕਿਸਮਤ ਅੱਜ ਵੀ ਸਿਰਫ ਪੈਸੇ ਤੇ ਪਾਵਰ ਨੂੰ ਮੰਨ ਰਿਹਾ ਸ਼ਾਇਦ, ਨਹੀਂ ਤਾਂ ਇਹੋ ਜਿਹਾ ਸ਼ਰਾਬੀ ਤੇ ਜਨਾਨੀਬਾਜ਼ ਕਿਸੇ ਦੇ ਪੱਲੇ ਪੈ ਜਾਏ ਤਾਂ ਕਿਸਮਤ ਉਦੋਂ ਹੀ ਡੁੱਬ ਜਾਂਦੀ ਹੈ ਕਿਸੇ ਕੁੜੀ ਦੀ। ਮੈਂ ਯਕੀਨ ਨਾਲ ਕਹਿ ਸਕਦੀ ਹਾਂ ਕਿ ਇਹ ਵੀ ਦਾਰੂ ਨਾਲ ਡੱਕ ਕੇ ਹੀ ਲਿਖਿਆ ਹੋਊਗਾ ਨਿਆਮਤ ਦੇ ਪਾਪਾ ਨੇ। ਖੈਰ, ਇੱਕ ਗੱਲ ਕਲੀਅਰ ਕਰ ਦਿੱਤੀ ਹੈ ਇਸਨੇ ਕਿ ਇਹ ਇਕੱਲਾ ਕਦੇ ਵੀ ਨਹੀਂ ਸੀ, ਸੀਰਤ ਦੇ ਹਾਣ ਦੀਆਂ ਤਾਂ ਨਹੀਂ ਬਖਸ਼ਿਆ, ਹੁਣ ਘੱਟੋ ਘੱਟ ਨਿਆਮਤ ਦੇ ਹਾਣ ਦੀਆਂ ਬਖਸ਼ ਦੇਵੇ। God bless Niamat, I already feel bad for her. ਤੇ ਦੱਸ ਦਈਏ ਕਿ ਇਹ ਜਿਹੜੀ ਪੋਸਟ ਆ ਪ੍ਰੀਤ ਗਰੇਵਾਲ ਦੀ ਆਈਡੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਪਹਿਲੀ ਪਤਨੀ ਨੇ ਹੁਣ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਸੀਰਤ ਦੇ ਹਾਣ ਦੀਆਂ ਤਾਂ ਨਹੀਂ ਬਖਸ਼ੀਆਂ, ਹੁਣ ਘੱਟੋ ਘੱਟ ਨਿਆਮਤ ਦੇ ਹਾਣ ਦੀਆਂ ਬਖਸ਼ ਦਿਓ। ਤੇ ਜਿਸ ਨੂੰ ਲੈ ਕੇ ਹੁਣ ਉਹਨਾਂ ਦੀ ਪਹਿਲੀ ਪਤਨੀ ਕਾਫੀ ਗਰਮ ਵੀ ਦਿਖਾਈ ਦੇ ਰਹੀ ਹੈ ਤੇ ਜਿਸ ਦੇ ਦੌਰਾਨ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਨੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਹਿਲੇ ਪਤੀ ਦੇ ਉੱਤੇ ਤਿੱਖੇ ਨਿਸ਼ਾਨੇ ਵੀ।